ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਪਣੇ ਹਲਕੇ ਸ਼ਹਿਰ ਧੂਰੀ ਵਿਖੇ ਅੱਜ ਲਗਭਗ 6 ਕੰਮਾਂ ਦੀ ਸ਼ੁਰੂਆਤ ਕਰਵਾਈ ਜਾ ਰਹੀ ਹੈ। ਲਗਭਗ ਉਹ 4.5 ਕਰੋੜ ਦੀ ਕੀਮਤ ਨਾਲ ਇਹ ਵਿਕਾਸ ਕਾਰਜਾਂ ਦੀ ਰਾਸ਼ੀ ਆ ਤੇ ਆਉਣ ਵਾਲੇ ਸਮੇਂ 'ਚ ਜੋ ਜੋ ਡਿਮਾਂਡ ਨਗਰ ਨਿਵਾਸੀਆਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਜਾਂ ਪਿੰਡਾਂ ਵੱਲੋਂ ਜੋ ਜੋ ਡਿਮਾਂਡ ਆਊਗੀ, ਅਸੀਂ ਸੀਐਮ ਸਾਹਿਬ ਕੋਲੇ ਫਾਈਲ ਪੁੱਟ ਕਰਾਂਗੇ। ਜੋ ਜੋ ਡਿਮਾਂਡ ਆਊਗੀ, ਅਸੀਂ ਸਮੇਂ ਤੇ ਆਉਣ ਤੇ ਗ੍ਰਾਂਟਾਂ ਦਿੰਦੇ ਰਵਾਂਗੇ।
ਕਿਹੜੇ ਕਿਹੜੇ ਕੰਮ ਨੇ ਅੱਜ ਜਿਹੜੇ ਕੀਤੇ ਜਾ ਰਹੇ ਨੇ?
ਅੱਜ ਇਧਰੋਂ ਸੰਗਰੂਰ ਤੋਂ ਜਿਹੜੀ ਐਂਟਰੀ ਪੁਆਇੰਟ ਆ, ਇਹਦਾ ਸੁੰਦਰੀਕਰਨ ਲਈ ਲਗਭਗ 2 ਕਰੋੜ 15 ਲੱਖ ਦੀ ਲਾਗਤ ਨਾਲ ਕੰਮ ਸ਼ੁਰੂ ਕੀਤਾ ਜਾ ਰਿਹਾ ਤੇ ਵਾਰਡ ਨੰਬਰ 4 ਵਿਖੇ ITI road ਦਾ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ 67 ਲੱਖ 43 ਹਜ਼ਾਰ ਦੀ।
ਸ਼ਹਿਰ ਦੇ ਕਿਹੜੇ ਕੰਮ ਨੇ ਜਿਹੜੇ ਰਹਿੰਦੇ ਨੇ, ਉਹ ਕਿੰਨੇ ਚਿਰ ਤੱਕ ਪੂਰੇ ਹੋ ਜਾਣਗੇ?
ਆਉਣ ਵਾਲੇ ਸਮੇਂ 'ਚ 31 ਮਾਰਚ ਤੋਂ ਬਾਅਦ ਜਿਵੇਂ ਕਿ ਬਜਟ ਆ ਰਿਹਾ, ਉਹਦੇ ਵਿੱਚ ਜੋ ਜੋ ਇੱਥੋਂ ਦੀਆਂ ਪ੍ਰਪੋਜ਼ਲਾਂ ਹੋਣਗੀਆਂ, ਅਸੀਂ ਉਹ ਸੀਐਮ ਸਾਹਿਬ ਵੱਲੋਂ ਜਾ ਕੇ ਰਿਕੁਐਸਟ ਕਰਾਂਗੇ। ਆਉਣ ਵਾਲੇ ਦਿਨਾਂ ਵਿੱਚ ਜਲਦੀ ਜੋ ਵੀ ਸ਼ਹਿਰ ਦੇ ਅਧੂਰੇ ਕੰਮ ਨੇ, ਉਹ ਪੂਰੇ ਕੀਤੇ ਜਾਣਗੇ।
ਸਰ, ਉਹ ਜਿਹੜਾ ਕਲੌਕ ਟਾਵਰ ਵਾਲਾ ਇੱਕ ਕੰਮ ਰੁਕਿਆ ਹੋਇਆ ਸਰ, ਉਹ ਕਦੋਂ ਚੱਲ ਪਏਗਾ ਜੀ ਦੁਬਾਰਾ?
ਨਹੀਂ, ਉਹਦੀ ਥੋੜੀ ਕੋਈ ਟੈਕਨੀਕਲੀ ਦਿੱਕਤ ਆ ਗਈ ਸੀ, ਉਹ ਹੁਣ ਜਲਦੀ ਅਸੀਂ ਸ਼ੁਰੂਆਤ ਕਰਾਵਾਂਗੇ ਪ੍ਰੋਗਰਾਮ।
ਜਿਹੜੇ ਪਹਿਲਾਂ ਉਦਘਾਟਨ, ਕਦ ਤੱਕ ਸ਼ੁਰੂ ਹੋ ਜਾਣਗੇ ਕੰਮ ਜੀ?
ਉਹ ਟੈਂਡਰ ਪ੍ਰੋਸੈਸ ਨੇ ਪ੍ਰਧਾਨ ਜੀ, ਸਾਰਾ ਕੰਮ ਲਗਭਗ ਮਾਰਚ ਤੱਕ ਸਟਾਰਟ ਹੋ ਜਾਣਗੇ ਸਾਰੇ ਕੰਮ।
5-7 ਦਿਨਾਂ।